ਜੀ ਸਰ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ 6 ਕਿਲੋ 106 ਗ੍ਰਾਮ ਹੈਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ 'ਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ। ਤਿੰਨ ਇਹਨਾਂ 'ਚ ਮੇਜਰ ਹੈ, ਇੱਕ ਜੁਵੀਨਾਈਲ ਹੈ। ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਨੇ, ਸਪੈਸ਼ਲੀ ਰਾਣਾ ਨਾਮ ਦਾ ਜਿਹੜਾ ਸਮਗਲਰ ਹੈ, ਉਹਦੇ ਨਾਲ ਇਨ ਟੱਚ ਸੀਗਾ ਜਿਹੜਾ ਮੇਨ ਦੋਸ਼ੀ ਹੈ ਸਰਬਜੀਤ ਏਲੀਅਸ ਜੋਬਨ, ਜੋ ਕਿ ਧਨੋਆ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਪਹਿਲਾਂ ਵੀ ਇੱਥੇ ਪਰਚਾ ਦਰਜ ਹੈ, ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ। ਕਨਸਾਈਨਮੈਂਟਸ ਇਹਦੀ ਪੁੱਛਗਿੱਛ ਇਹ ਆਈ ਹੈ ਕਿ ਬਹੁਤ ਸਾਰੀਆਂ ਇਹਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਏ ਦੀਆਂ ਪਾ ਕੇ, ਵੈਪਨ ਵੀ ਮੰਗਾਏ ਹੈ ਤੇ ਨਾਲ ਹੀਰੋਇਨ ਵੀ ਮੰਗਾਈ ਹੈ। ਸੋ ਉਹਦੇ 'ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੁਵੀਨਾਈਲ ਵੀ ਸੀ, ਉਹਦੀ ਵੀ ਅਰੈਸਟ ਹੋਈ ਹੈ। ਇਸ ਤੋਂ ਇਲਾਵਾ ਧਰਮ ਸਿੰਘ ਏਲੀਅਸ ਹੈਪੀ, ਇਹ ਸਾਰੇ ਅਜਨਾਲਾ ਏਰੀਏ ਦੇ ਰਹਿਣ ਵਾਲੇ ਦੋਨੇ, ਕੁਲਵੀਰ ਏਲੀਅਸ ਗੁਰਦੀਪ ਏਲੀਅਸ ਥਾਮਸ, ਇਹ ਵੀ ਅਜਨਾਲਾ ਸੈਕਟਰ ਦਾ ਰਹਿਣ ਵਾਲੇ ਆ। ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਗਿੱਛ ਹੈ, ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ, ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ। ਇੱਕ ਗੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਡਿਪੋਰਟ ਹੋਇਆ। ਆ ਕੇ ਇਹਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਹੈ। ਔਰ ਇੱਕੋ ਵਾਰ ਫੜਿਆ ਗਿਆ ਹੀਰੋਇਨ ਦੇ ਕੇਸ 'ਚ, ਉਹ 'ਚ ਜ਼ਮਾਨਤ ਤੇ ਆ ਗਿਆ, ਉਹ ਸਮਾਲ ਕੁਆਂਟੀਟੀ ਸੀਗੀ। ਜਿਹੜਾ ਦੂਜਾ ਲੜਕਾ ਹੈਗਾ ਧਰਮ ਸਿੰਘ, ਉਹਦੇ ਖਿਲਾਫ ਵੀ ਸ਼ਿਵਦਰਸ਼ਨ ਜੀ, ਵਿਨੋਦ ਔਰ ਬਲਵਿੰਦਰ ਸਾਡੇ CIA 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿੱਲੀ, ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ, ਉਹ ਸਮੈਸ਼ ਹੋਇਆ। ਔਰ ਅੱਗੇ ਇਸ 'ਚ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ, ਬੋਥ ਵੈਪਨਸ ਐਂਡ ਹੀਰੋਇਨ।
ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਸਰ ਇਹਦੇ ਵਿੱਚ?
ਚਾਰ। ਇੱਕ ਦਾ ਨਾਮ ਜੁਵੀਨਾਈਲ ਦਾ ਨਹੀਂ ਦੱਸਿਆ ਜੀ, ਬਾਕੀ ਦੱਸ ਦਿੱਤਾ ਤੇ ਜਿਹੜੇ ਮੇਜਰ ਸੀ।
ਇਹ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਾਹਰ ਗਿਆ ਸੀ, ਡਿਪੋਰਟ ਹੋਇਆ, ਕਿ ਉੱਥੋਂ ਹੀ ਇਹੋ ਜਿਹੇ ਕਾਰੋਬਾਰ 'ਚ ਲਿਪਤ ਹੋ ਕੇ ਆਇਆ ਜਾਂ ਕੋਈ?
ਦੇਖੋ, ਜਿਹੜਾ ਆਮ ਆਪਣੇ ਇੱਥੇ ਇੱਕ ਗੱਲ ਦੇਖੀਏ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਦੇ ਨੇੜੇ ਪੈਂਦੇ ਪਿੰਡ, ਉਹਨਾਂ 'ਚ ਜ਼ਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ।
ਬਾਹਰ ਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਵਾਪਸ ਆ ਕੇ ਹੀ ਜ਼ਿਆਦਾ ਕੰਟੈਕਟਸ ਇਹਨੇ ਬਣਾ ਲਏ ਪਿੰਡਾਂ 'ਚ, ਅੱਗੇ ਤੋਂ ਅੱਗੇ ਸਮਗਲਰ ਹੋਣਾ ਔਰ ਜਿਹੜੇ ਬੰਦੇ ਕੋਰੀਅਰ ਇਹਨੇ ਡਿਵੈਲਪ ਕਰ ਲਏ ਪੈਸੇ ਦੇ ਲਾਲਚ ਦੇ ਵਿੱਚ, ਉੱਥੋਂ ਹੀ ਇਹ ਸਾਰੀ ਗੱਲ ਜਿਹੜੀ ਅੱਗੇ ਆਪਣਾ ਜਿਹੜਾ ਨੈਕਸਸ ਇਹਨਾਂ ਦਾ ਸਿੰਡੀਕੇਟ ਚਲਾ ਰਿਹਾ ਸੀ।
ਇਹਦੇ ਪਰਿਵਾਰ ਦੇ ਮੈਂਬਰ ਕਿੰਨੇ ਕੁ ਇਨਵੋਲਵ ਹੈਗੇ ਸਰ ਇਸ 'ਚ?
ਪਰਿਵਾਰ ਦੀ ਅਜੇ ਕੋਈ ਗੱਲ ਨਹੀਂ ਆਈ ਸਾਹਮਣੇ, ਬਟ ਕਿਉਂਕਿ ਅਜੇ ਛੋਟੀ ਉਮਰ ਦਾ ਹੀ ਹੈ, ਉਹ 29 ਸਾਲ ਦਾ ਹੀ ਹੈ ਇਹ। ਤੇ ਮੈਨੂੰ ਲੱਗਦਾ ਕਿ ਇਹਨੇ ਜਿਹੜੀਆਂ ਅਸੀਂ ਸਾਰੇ ਵਰਕ ਕਰ ਰਹੇ ਹਾਂ ਬੜਾ ਪ੍ਰੋਫੈਸ਼ਨਲੀ ਇਸ ਗੱਲ ਤੇ ਕਿ ਜਿਹੜੀਆਂ ਇਹਨੇ ਪਹਿਲੀਆਂ ਕੰਸਾਈਨਮੈਂਟ ਦਿੱਤੀਆਂ, ਉਹਨਾਂ ਦੇ ਉੱਤੇ ਅਸੀਂ ਮੇਨ ਜ਼ੋਰ ਦੇ ਰਹੇ ਹਾਂ ਕਿ ਉੱਥੋਂ ਸਾਨੂੰ ਹੋਰ ਰਿਕਵਰੀ ਹੋਈ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸਰ? ਕਿੰਨੀ ਦੇਰ ਤੋਂ ਕੰਮ ਕਰ ਰਿਹਾ?
ਕਾਫੀ ਦੇਰ ਤੋਂ ਹੀ ਕਰ ਰਿਹਾ, ਆਲਮੋਸਟ 6-7 ਮਹੀਨੇ ਦਾ, ਕਾਫੀ ਐਕਟਿਵ ਹੈ।
ਸਰ, ਮੁੱਢਲਾ ਕਾਰੋਬਾਰ ਕੀ ਸੀ ਇਹਨਾਂ ਦਾ?
ਮੁੱਢਲਾ ਕਾਰੋਬਾਰ ਇਹਦਾ ਸਕੂਲ ਵੈਨ ਡਰਾਈਵਰ ਹੈ ਇਹ ਜਿਹੜਾ ਆਪਣੇ ਸਰਬਜੀਤ ਹੈ। ਦੂਜੇ ਦੋਨੇ ਅਨਐਮਪਲੋਇਡ ਹੈ, ਬੇਰੁਜ਼ਗਾਰ ਨੇ।
ਸਰ, ਕੀ ਕਾਰਨ ਹੈ ਕਿ ਇੰਨੀ ਸਖਤੀ ਹੋਣ ਦੇ ਬਾਵਜੂਦ ਜਿਹੜਾ ਇਹ ਨਸ਼ਾ ਖਤਮ ਨਹੀਂ ਹੋ ਰਿਹਾ? ਕਿਉਂਕਿ ਸਰਕਾਰ ਨੇ ਵੀ ਇੰਨਾ ਜ਼ੋਰ ਲਾਤਾ, ਫਿਰ ਵੀ ਪੁਲਿਸ ਵੀ ਇੰਨੀ ਸਖਤੀ ਕਰ ਰਹੀ ਹੈ, ਫਿਰ ਵੀ ਕਿਉਂ ਨਹੀਂ ਸਰ?
ਦੇਖੋ ਜੀ, ਪਤਾ ਕੀ ਹੈ, ਕ੍ਰਾਸ ਬਾਰਡਰ ਜਿਹੜੀ ਡਰੋਨ ਦੀ ਮੂਵਮੈਂਟ ਹੈ ਨਾ ਜੀ, ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹੋ ਜਿਹੀ ਹੈ ਤੇ ਇੰਨਾ ਵੱਡਾ ਸਾਡਾ ਵਾਸਟ ਬਾਰਡਰ, ਉਹਦੇ ਨਾਲ ਪੁਸ਼ਿੰਗ ਕਰੀ ਜਾ ਰਹੀ ਹੈ। ਔਰ ਪੈਸੇ ਦੇ ਲਾਲਚ ਦੇ ਵਿੱਚ ਜਿਹੜੇ ਲੋਕ ਨੇ ਉਹ ਰਿਸੀਵਰ ਬਣੇ ਹੋਏ ਆ। ਮੇਨ ਇਹੀ ਕਾਰਨ ਹੈ। ਇੱਕ ਮੁਲਕ ਨਾਲ ਹੀ ਆਪਣੇ ਤੁਹਾਨੂੰ ਪਤਾ ਉਧਰੋਂ ਪੁਸ਼ਿੰਗ ਹੋ ਰਹੀ ਹੈ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ, ਉਹਦੇ 'ਚ ਹੈਗਾ। ਬਟ ਇਹਦੇ 'ਚ ਕੋਈ ਤੁਸੀਂ ਵੀ ਸਾਰੇ ਸਮਝਦੇ ਹੋ ਕਿ ਕਿੰਨਾ ਨਸ਼ੇ ਨੂੰ ਠੱਲ੍ਹ ਪਈ ਹੈ। ਔਰ ਜੇ ਇਦਾਂ ਹੀ ਆਪਾਂ ਐਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈਗਾ, ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਜਿਹੜੇ ਐਡਿਕਟਸ ਨੇ ਉਹਨਾਂ ਨੂੰ ਦਾਖਲ ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾ ਰਹੀ ਹੈ।
ਸਰ, ਬਾਰਡਰ ਤੇ ਇੰਨੀ ਸਖਤੀ
ਡਿਪੋਰਟ ਹੋ ਕੇ ਕਿੱਥੋਂ ਆਇਆ ਸੀ? ਅਮਰੀਕਾ ਤੋਂ?
ਅਮਰੀਕਾ ਦੀ ਗੱਲ ਕਲੀਅਰ ਕਰ ਰਹੇ ਹਾਂ ਅਸੀਂ, ਅਜੇ ਉਹਦੇ ਪਾਸਪੋਰਟ ਵਗੈਰਾ ਡਿਟੇਲਸ ਲੈ ਰਹੇ ਹਾਂ। ਅਜੇ ਗੱਲ ਪ੍ਰੀਲਿਮਿਨਰੀ ਆਈ ਹੈ ਤਾਂ ਮੈਂ ਉਹਨੂੰ ਪੂਰਾ ਆਥੈਂਟਿਕਲੀ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ।
ਸਰ, ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਜ਼ਿਆਦਾ ਨਾਲ ਜੋੜਿਆ ਜਾ ਰਿਹਾ ਹੈ?
ਮੈਂ ਤਾਂ ਤੁਹਾਨੂੰ ਦੱਸੀ ਜਾ ਰਿਹਾ, ਜਿੱਦਾਂ ਹੁਣ ਅਨਐਮਪਲੋਇਡ ਬੰਦੇ ਆ ਤੇ ਆਪਣੇ ਪੈਸੇ ਦੇ ਲਾਲਚ ਨਾਲ ਜੀ।
ਪਰ ਇਹ ਨਹੀਂ ਲੱਗਦਾ ਕਿ ਉਹਨਾਂ ਦੀ ਜ਼ਮਾਨਤ ਜਲਦੀ ਹੋ ਜਾਂਦੀ, ਇਸ ਕਰਕੇ ਨਾਲ ਜੋੜ?
ਇਹ ਜ਼ਮਾਨਤ ਤਾਂ ਨਹੀਂ, ਜੁਵੀਨਾਈਲ ਇੱਕੋ ਹੀ ਸੀ, ਬਾਕੀ ਤਾਂ ਮੇਜਰ ਹੀ ਨੇ ਜੀ।
ਠੀਕ ਹੈ, ਠੀਕ ਹੈ ਸਰ।
ਠੀਕ ਹੈ ਜੀ।